ਡੰਗਰਾਂ ਵੱਲ ਵੇਖ ਵੇਖ ਰੋਣ ਨਿਕਲਦਾ ਜੇ, ਰੋਂਦੀਆਂ ਜਾਂਦੀਆਂ ਗਾਵਾਂ, ਉਹ ਅੜਾ ਅੜਾ ਕੰਡੀਆਂ ਜੇ। ਉੱਥੋਂ ਡੰਗਰ ਕਿੰਨੇ ਰੋਂਦੇ, ਕੀ ਹਾਲ ਆ ਉਹਨਾਂ ਦਾ, ਉਹ ਅਸੀਂ ਦੱਸ ਨਹੀਂ ਸਕਦੇ। ਉਹਨਾਂ ਨੂੰ ਨਾ ਹੀ ਬਚਾਉਣ ਜੋਗੇ, ਨਾ ਹੀ ਬਚਾਉਣ ਜੋਗੇ ਜੇ। ਪ੍ਰਸ਼ਾਸਨ ਨੇ ਸਾਡੀ ਹਾਲਤ ਹੀ ਨਹੀਂ ਪੁੱਛੀ।
ਡਰ ਤਾਂ ਨਹੀਂ ਲੱਗਦਾ? ਨਹੀਂ, ਇੰਨਾ ਪਾਣੀ ਹੈ। ਤੁਹਾਡੀ ਜ਼ਮੀਨ ਕਿੱਥੇ ਹੈ? ਨੁਕਸਾਨ ਕਿੰਨਾ ਕੁ ਹੈ?
ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ।
ਤੇ ਡੰਗਰਾਂ ਵਾਸਤੇ, ਕਿਉਂਕਿ ਸਾਰੀ ਤਾਂ ਪੈਲੀ ਜਿਹੜੀ ਹੈ ਹੁਣ ਪਾਣੀ ਹੇਠ ਹੈ।
ਕੁਛ ਵੀ ਨਹੀਂ ਅਜੇ ਤੱਕ ਡੰਗਰਾਂ ਵਾਸਤੇ ਭਾਜੀ, ਕੁਛ ਨਹੀਂ ਪਹੁੰਚਿਆ।
ਤੁਹਾਡੀਆਂ ਅੱਖਾਂ ਮੈਂ ਦੇਖ ਰਿਹਾ ਤੁਸੀਂ, ਮੈਂ ਵੀ ਜਜ਼ਬਾਤੀ ਹੋ ਰਿਹਾ ਇਹ ਤਸਵੀਰਾਂ ਦੇਖ ਕੇ। ਇਹ ਔਖਾ ਵਕਤ ਹੈ ਸਾਰਿਆਂ ਵਾਸਤੇ। ਪਾਣੀ ਦਾ ਫਲੋ ਜਿਹੜਾ ਸੜਕ ਦੇ ਉੱਤੇ, ਹਾਈਵੇ ਦੇ ਉੱਤੇ ਇੰਨਾ ਵੱਧ ਗਿਆ ਹੈ ਔਰ ਵੀਰ ਹੁਣੇ ਕਹਿ ਰਹੇ ਸੀ ਕਿ ਉਧਰ ਨਾ ਜਾਇਆ ਜਾਵੇ ਹੁਣ ਪਰਲੇ ਪਾਸੇ।
ਹੁਣ ਤੇ ਤੁਸੀਂ ਇੱਥੇ ਖਲੋਤੇ ਹੋ ਨਾ, ਕਿਤੇ ਦਰਿਆ ਦੇ ਉੱਤੇ ਜਾ, ਉੱਥੋਂ ਤੱਕ ਤੁਸੀਂ ਪਹੁੰਚ ਨਹੀਂ ਕਰ ਸਕਦੇ। ਅਸੀਂ ਉੱਥੋਂ ਕਿਹੜੀ ਮੁਸ਼ਕਲਾਂ ਕਰਕੇ ਨਿਕਲ ਕੇ ਆਏ ਆ। ਉੱਥੇ ਦਰਿਆ ਦਾ ਇੰਨਾ ਤੇਜ਼, ਰਾਵੀ ਦਾ ਤੇ ਇੰਨਾ ਤੇਜ਼ ਵਹਾਅ ਆ ਨਾ ਉੱਥੇ, ਉੱਥੇ ਡਰ ਲੱਗਦਾ ਆ ਵੀ ਉੱਥੇ ਜਾ ਕੇ ਤੇ ਲੱਤਾਂ ਕੰਬਣ ਡਾਹ ਪੈਂਦੀਆਂ।
ਪਿਛਲੇ 7 ਸਾਲਾਂ 'ਚ ਤੀਜੀ ਵਾਰੀ ਮੈਂ ਹੜ੍ਹ ਜਿਹੜੇ ਫਲੱਡਸ ਕਵਰ ਕਰ ਰਿਹਾ, ਪਰ ਇਹ ਸਿਚੁਏਸ਼ਨ ਪਹਿਲਾਂ ਨਾਲੋਂ ਬਹੁਤ ਬੱਤਰ ਹੈ, ਪਹਿਲਾਂ ਨਾਲੋਂ ਬਹੁਤ ਖਰਾਬ ਸਿਚੁਏਸ਼ਨ ਦੇ ਵਿੱਚ ਆ।